ਜੋ ਥਾਣਾ ਕੋਤਵਾਲੀ ਅ, ਕਮਿਸ਼ਨਰੇਟ amritsar ਚ ਪੈਂਦਾ, ਉੱਥੋਂ ਇਤਲਾਹ ਆਈ ਸੀ, ਇੱਕ ਡੈੱਡ ਬੋਡੀ ਮਿਲੀ ਸੀ ਕਿ ਇੱਕ ਦੁਕਾਨ ਦੇ ਅੰਦਰ, ਜਿਹਦੇ ਹੱਥ ਅ, ਵਗੈਰਾ ਪੈਰ ਬੰਨੇ ਹੋਏ ਸੀਗੇ। ਇਮੀਡੀਏਟਲੀ ਪੁਲਿਸ ਨੇ ਕੇਸ ਰਜਿਸਟਰ ਕੀਤਾ ਤੇ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਇਹਦੇ ਵਿੱਚ ਬੜੀ ਅੱਛੀ ਸਾਨੂੰ ਸਕਸੈਸ ਮਿਲੀ ਹੈ। ਦੋਨੋਂ ਅਕਿਊਜ਼ਡ ਅਰੈਸਟ ਹੋ ਚੁੱਕੇ ਹੈ ਇਸ ਕੇਸ ਦੇ ਵਿੱਚ। ਚੋਰੀ ਦੀ ਤਾਕ ਦੇ ਵਿੱਚ ਘੁੰਮ ਰਹੇ ਸੀ ਔਰ ਜਿਹੜੇ ਯਸ਼ਪਾਲ ਮਰਨ ਵਾਲੇ ਸੀਗੇ, ਇਹ ਚੌਂਹਠ ਸਾਲ ਦੀ ਇਹਨਾਂ ਦੀ ਉਮਰ ਸੀ। ਇਹਨਾਂ ਚੱਪਲਾਂ ਵਗੈਰਾ ਦਾ ਕੰਮ ਸੀਗਾ, ਸ਼ਾਪ ਦੇ ਵਿੱਚ ਹੀ ਰਹਿੰਦੇ ਸੀ। ਇਹਨਾਂ ਦੇ ਦੋਨਾਂ ਨੇ ਇਕੱਠੇ ਹੋ ਕੇ ਤੇ ਸਲਾਹ ਮਸ਼ਵਰਾ ਕਰਕੇ ਚੋਰੀ ਦੀ ਨੀਅਤ ਨਾਲ ਇਹ ਦੁਕਾਨ 'ਚ ਵੜੇ। ਜਦੋਂ ਜਦੋਂ ਅੱਗੇ ਇਹਨਾਂ ਨੂੰ ਲੱਗਿਆ ਕਿ ਉੱਥੇ ਕੋਈ ਬੰਦਾ ਸੁੱਤਾ ਪਿਆ ਹੈ, ਤੇ ਅੱਗੋਂ ਉਹਨਾਂ ਨੇ, ਯਸ਼ਪਾਲ ਹੁਣਾਂ ਨੇ, ਜਿਹੜੇ ਮ੍ਰਿਤਕ ਨੇ, ਉਹਨਾਂ ਵੱਲੋਂ ਥੋੜੀ ਮਜ਼ਾਹਮਤ ਕੀਤੀ ਗਈ, ਅਪੋਜ਼ ਕੀਤਾ ਗਿਆ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ।